Ballomajre ਬਾਬੇ ਜਾਨਕੀ ਦਾਸ ਦੇ ਨਗਰ ਦੇ ਵਿਖੇ ਅੱਜ ਤੋਂ ਜਿਹੜਾ ਹੈ ਕੁਸ਼ਤੀ ਦੰਗਲ ਹੈ ਸ਼ੁਰੂ ਆ ਤੇ ਅੱਠ ਨੌਂ ਤਰੀਕ ਨੂੰ ਇੱਥੇ ਜਿਹੜੀ ਕਬੱਡੀ ਆ ਉਹ ਵੀ ਬਹੁਤ ਫੇਮਸ ਆ। ਪਿੰਡ ਬੱਲੋ ਮਾਜਰੇ ਦਾ ਕੱਪ ਹੈ ਜਿਹੜਾ ਸ਼ਿੰਦੀ ਪ੍ਰਧਾਨ ਤੇ ਸਮੂਹ ਨਗਰ ਨਿਵਾਸੀਆਂ ਦੇ ਵੱਲੋਂ ਜਿਹੜਾ ਕਰਵਾਇਆ ਜਾ ਰਿਹਾ। ਅਸੀਂ ਤੁਹਾਨੂੰ ਉਹ ਵੀ ਜਾਣਕਾਰੀ ਦੇਵਾਂਗੇ, ਮਤਲਬ ਕਿਹੜੀ ਕਿਹੜੀਆਂ ਹਸਤੀਆਂ ਉੱਥੇ ਪਹੁੰਚ ਰਹੀਆਂ ਨੇ। ਸੋ ਸਭ ਤੋਂ ਮਹਾਨ ਹਸਤੀ ਤਾਂ ਇਹੀ ਹੈ ਕਿ ਬੱਬੂ ਮਾਨ ਇੱਥੇ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਆਉਣਗੇ। ਤਾਂ ਤੁਸੀਂ ਦੇਖ ਰਹੇ ਹੋ ਇੱਥੇ ਜਿਹੜਾ ਕੁਸ਼ਤੀ ਦਾ ਦੰਗਲ ਹੈ ਉਹ ਚੱਲ ਰਿਹਾ, ਅੱਜ ਤੋਂ ਸ਼ੁਰੂ ਹੈ। ਜਿਹੜੀਆਂ ਪਿੰਡ ਦੀਆਂ ਖੇਡਾਂ ਕਰਵਾਈਆਂ ਜਾਂਦੀਆਂ ਨੇ ਨੌਜਵਾਨ ਵੀਰਾਂ ਤੇ ਨਗਰ ਦੇ ਵੱਲੋਂ। ਆਓ ਅਸੀਂ ਹੁਣ ਤੁਹਾਨੂੰ ਇੱਕ ਵਾਰੀ ਝਲਕ ਦੰਗਲ ਦੀ ਝਲਕ ਹੈ ਜਿਹੜੀ ਤੁਹਾਨੂੰ ਜ਼ਰੂਰ ਦਿਖਾਉਂਦੇ ਹਾਂ। ਤਾਂ ਸੁਣੋ ਕੀ ਕਹਿ ਰਹੇ ਨੇ, ਉਧਰ ਕਮੈਂਟਰੀ ਵੀ ਕਰ ਰਿਹਾ ਵੀਰ। ਤਾਂ ਜਿਹੜਾ ਜਿਹੜਾ ਮੈਚ ਆ ਉਹ ਲੱਗਿਆ ਹੋਇਆ ਪਿੰਡ Ballomajra.
ਅੱਧਾ ਕੁ ਮਿੰਟ ਬਾਕੀ ਰਹਿ ਗਿਆ, ਅੱਧਾ ਕੁ ਮਿੰਟ, ਸਕਿੰਟਾਂ ਤੇ ਗੱਲ ਚਲੀ ਗਈ ਹੈ। ਲੈ ਵੀ ਕਪਿਲ, ਓਏ ਹੁਣ ਗੱਲ ਮੁਸ਼ਕਲ ਆ, ਹੁਣ ਗੱਲ ਮੁਸ਼ਕਲ ਆ, ਹੁਣ ਗੱਲ ਮੁਸ਼ਕਲ ਬਣਦੀ ਜਾ ਰਹੀ ਆ।
ਏ ਬੱਲੇ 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 ਬੱਲੇ।
ਏ ਸਮਾਂ ਸਮਾਪਤ, ਸਮਾਂ ਸਮਾਪਤ। ਮੈਨੂੰ ਲੱਗਦਾ ਪੰਦਰਾਂ ਮਿੰਟ।
ਜਿਹਨੂੰ ਜਿਹਨੂੰ ਕੁਸ਼ਤੀ ਦਾ ਯਾਰ ਸਵਾਦ ਆਇਆ, ਇੱਕ ਵਾਰੀ ਤਾੜੀਆਂ ਖਿੱਚ ਕੇ ਮਾਰੋ ਮੁੰਡੇ ਵਾਲੇ।
ਵਾਕਈ ਦੋਨੋਂ ਪਹਿਲਵਾਨਾਂ ਲਈ ਤਾੜੀ ਮਾਰ।
ਪੰਦਰਾਂ ਮਿੰਟ ਜਿਹੜੀ ਕੁਸ਼ਤੀ ਬਰਾਬਰ ਰਹੀ ਆ, ਦੋਵੇਂ ਮੱਲਾਂ ਨੇ ਵਧੀਆ ਮਿਹਨਤ ਕੀਤੀ ਆ। ਮੋਂਟੀ ਚੰਡੀਗੜ੍ਹ ਤੇ ਸੋਨੂ ਸਲੇਮਪੁਰ। ਹਾਂਜੀ,
ਮੋਂਟੀ ਚੰਡੀਗੜ੍ਹ ਲਾਲ ਲੰਗੋਟੇ ਦੇ ਵਿੱਚ ਹੈ, ਸੋਨੂ ਸਲੇਮਪੁਰ ਸਿੱਖੀ ਰੂਪ ਦੇ ਵਿੱਚ ਚਿੱਟੇ ਲੰਗੋਟੇ ਦੇ ਵਿੱਚ ਆ। ਆਹ ਕੁਸ਼ਤੀ ਸ਼ੁਰੂ ਕਰਵਾ ਦਿਓ ਜੀ ਜਲਦੀ। ਦੇਖ ਕੇ ਮੇਰੀ ਬੇਨਤੀ ਹੈ ਵੀ ਪਹਿਲਵਾਨ ਅਗਲੀ ਕੁਸ਼ਤੀ ਦੇ ਇਸ ਤੋਂ ਬਾਅਦ ਆ। ਲੈ ਵੀ ਮੋਜੀ, ਤੇਰੇ ਕੋਲ ਪਰਚੀਆਂ ਕਿੰਨੀਆਂ ਕੁ ਬਾਕੀ ਨੇ? ਹਾਂ, ਆਹ ਬੁਲਾ ਲਾ, ਸੱਦ ਲਾ ਫਿਰ ਪਹਿਲਵਾਨ, ਫਿਰ ਆਪਾਂ ਝੰਡੀ ਦੀ ਕੁਸ਼ਤੀ ਕਰਵਾਉਣੀਆਂ ਨੇ।
ਇੱਥੇ ਆ ਮਾਨਾ ਡੂਮਛੜੀ ਤੇ ਕਰਮਾ ਪਟਿਆਲਾ। ਆਹ ਕੁਸ਼ਤੀ ਵਾਲੇ ਮੱਲ ਵੀ ਜਿਹੜੇ ਆ ਜਾਣ, ਇੱਕ ਰੈਫਰੀ ਲਾ ਦਈਏ ਮਾਨ ਸਾਹਿਬ।
ਹਾਂ, ਇੱਕ ਇੱਕ ਕੁਸ਼ਤੀ ਵੀ ਕਰਵਾਉਣੀ ਹੈ। ਬੱਲੋ ਮਾਜਰੇ ਵਾਲੇ ਕਹਿੰਦੇ ਵੀ ਆਪਾਂ ਐਨ ਟੌਰ ਦੇ ਨਾਲ ਗੜੀ ਕੁਸ਼ਤੀਆਂ ਦਿਖਾਣੀਆਂ ਨੇ ਬੱਲੋ ਮਾਜਰੇ ਦੀ ਸੰਗਤ ਨੂੰ, ਜਿੰਨੇ ਵੀਰ ਆਏ ਆ। ਪਰ ਇਹ ਮੌਂਟੀ ਆ, ਆਹ ਚੁਸਤੀ ਫੁਰਤੀ ਦੇ ਨਾਲ ਐਨ ਕਿਹੜੇ ਕੁਸ਼ਤੀ ਸ਼ੁਰੂ ਹੋਈ ਹੈ, ਕਿਹਨੇ ਬੱਲੇ ਬੱਲੇ ਕਰਵਾਉਣੀ ਹੈ? ਹੁਣ ਵੇਖੋ ਸਾਹਮਣੇ ਕੌਣ ਬੱਲੇ ਬੱਲੇ ਕਰਵਾਵੇਗਾ। ਆਓ ਵੇਖੋ ਸਾਹਮਣੇ ਲੱਗਦਾ ਹੋਇਆ ਜ਼ੋਰ ਆਹ ਦੋ ਮੱਲਾਂ ਦਰਮਿਆਨ, ਪਰ ਕਿਹਨੇ ਜਿੱਤ ਜਿਹੜੀ ਪ੍ਰਾਪਤ ਕਰਨੀ ਹੈ ਇਹ ਗੱਲ ਸਮੇਂ ਨੇ ਤੈਅ ਕਰਨੀ ਹੈ। ਸਾਰੇ ਭਰਾਵਾਂ ਦਾ ਧੰਨਵਾਦ ਹੈ। ਬਾਈ ਸੋਨੇ ਸਰਪੰਚ ਉਹਨਾਂ ਦਾ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ। ਇੱਥੇ ਮੌਜੂਦਾ ਸਰਪੰਚ ਬਾਈ ਸੋਨਾ Ballomajra, ਉਸ ਭਰਾ ਦਾ ਦਿਲੋਂ ਧੰਨਵਾਦ ਹੈ। ਵੱਡੇ ਯੋਗਦਾਨ ਨੇ ਅੱਜ ਦੇ ਇਸ ਐਨਕੇ ਦੇ ਕੁਸ਼ਤੀ ਦੰਗਲ ਦੇ ਲਈ, ਸਾਰੇ ਭਰਾਵਾਂ ਦਾ ਧੰਨਵਾਦ ਹੈ। ਬਾਈ ਇਧਰਲੇ ਪਾਸੇ ਸੋਨੂ, ਸੋਨੂ
ਏ ਬੱਲੇ ਬੱਲੇ ਬੱਲੇ, ਵਾਹ ਓਏ ਮੁੰਡੇ ਵਾਲੇ।
ਉਧਰ ਸਾਡਾ ਨਿਤਿਨ ਹੈ ਚੰਡੀਗੜ੍ਹੀਆ, ਲਾਈਵ ਜੁੜਿਆ ਹੋਇਆ ਹੈ, ਸੱਤੀ ਪਾਲਸਲ ਦੇ ਨਾਲ ਤਿਆਰ ਹੈ ਐਨਕੇ ਦੇ ਦੇ ਇਸ ਦੰਗਲ ਦੇ ਨਾਲ। ਸਾਰੇ ਭਰਾਵਾਂ ਧੰਨਵਾਦ ਹੈ। ਲੈ ਵੀ ਮੋਂਟੀ, ਆਹ ਗੱਲਾਂ ਟਿਕਾਣੇ ਲਾਉਣੀਆਂ ਪੈਣੀਆਂ ਨੇ ਮੁੰਡਿਆ।
ਲੈ ਵੀ ਸਾਨੂੰ ਤੈਨੂੰ ਵੀ ਗੱਲਾਂ ਟਿਕਾਣੇ ਲਾਉਣੀਆਂ ਪੈਣੀਆਂ ਨੇ, ਫੇਰ ਕੁਝ ਵੱਖਰਾ ਹੋਊ। ਆਹ ਵੇਖੋ ਸਾਹਮਣੇ ਕਿ ਦਿਲ ਵਿੱਚੋਂ ਡਰ ਵਾਲਾ ਵਰਕਾ ਅਸੀਂ ਰੱਖਦਾ ਪਾੜ ਕੇ, ਕਿਹੜੇ ਕੰਮ ਨੂੰ ਸਿੰਘਾਂ ਨੇ ਹੱਥ ਪਾ ਲਿਆ, ਆਓ ਸਿਰੇ ਰੱਖਦਾ ਚੜ ਕੇ, ਕਿਹੜੇ ਕੰਮ ਨੂੰ ਸਿੰਘਾਂ ਨੇ ਹੱਥ ਪਾ ਲਿਆ।
ਆਹ ਸਿਰੇ ਰੱਖਦੇ ਨੇ ਫਿਰ ਚਾੜ ਕੇ, ਵਾਕਈ ਗੱਲਾਂ ਟਿਕਾਣੇ ਨੇ, ਪਰ ਕੌਣ ਬੱਲੇ ਬੱਲੇ ਕਰਵਾਵੇਗਾ? ਸਿਰੇ ਦਾ ਮੁਕਾਬਲਾ ਦੋਨੋਂ ਪਹਿਲਵਾਨਾਂ ਦਰਮਿਆਨ ਜਿਹੜਾ ਬਣਿਆ ਹੋਇਆ ਹੈ, ਕੌਣ ਬੱਲੇ ਬੱਲੇ ਕਰਵਾਵੇਗਾ? ਅੱਜ ਬੱਲੋ ਮਾਜਰੀ ਦੀ ਧਰਤੀ ਤੇ ਵਿਸ਼ਾਲ Kushti Dangal ਇਹ ਤੇ ਕਿਹਦੇ ਵੀ ਆਪਣੀ ਬੁਲੰਦੀਆਂ ਦੇ ਵੱਲ ਚਾਹੁੰਦਾ ਜਾ ਰਿਹਾ ਹੈ। ਆਹ ਵੇਖੋ ਸਾਹਮਣੇ ਐਨ ਦੋ ਤਿੰਨ ਚਾਰ ਕੁਸ਼ਤੀਆਂ ਜਿਹੜੀਆਂ ਮੈਨੂੰ ਲੱਗਦਾ ਵੀ ਜਿਹੜੀਆਂ ਬਾਕੀ ਨੇ, ਕਿਉਂਕਿ ਦੋ ਜਿਹੜੀਆਂ ਲੱਖ ਲੱਖ ਦੀਆਂ ਝੰਡੀਆਂ ਹਲੇ ਬਾਕੀ ਆ। ਆਹ ਵੇਖੋ ਸਾਹਮਣੇ ਸਿਰੇ ਦਾ ਮੁਕਾਬਲਾ ਚੋਟੀ ਦਾ ਦੋਨੋਂ ਪਹਿਲਵਾਨਾਂ ਦਰਮਿਆਨ ਜਿਹੜਾ ਬਣਿਆ ਹੋਇਆ। ਇੱਕ ਐਨਕੇ ਦਾ ਵੀ ਸੋਨੂ ਸਿੱਖੀ ਰੂਪ ਦੇ ਵਿੱਚ, ਮੌਂਟੀ ਚੰਡੀਗੜ੍ਹ ਲਾਲ ਲੰਗੋਟੇ ਦੇ ਵਿੱਚ, ਕਿਹਨੇ ਬੱਲੇ ਬੱਲੇ ਕਰਵਾਉਣੀ ਹੈ? ਮੁਕੇਸ਼ ਪਹਿਲਵਾਨ ਜੀ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ, ਅਫੀਸ਼ੀਅਲ ਦੀਆਂ ਡਿਊਟੀਆਂ ਜਿਹੜੀਆਂ ਨਿਭਾ ਰਹੇ ਆ। ਜੱਗੀ ਡੋਲੜ ਦੇ ਸਾਰੇ ਯਾਰਾਂ ਮਿੱਤਰਾਂ ਦਾ ਧੰਨਵਾਦ ਕਰਦੇ ਆ ਆਪਾਂ। ਬਾਈ ਗੁਰਮਿੰਦਰ ਸਿੰਘ ਜੀ ਡੋਲਟ ਉਹਨਾਂ ਦਾ ਧੰਨਵਾਦ ਹੈ। ਸਾਰੇ ਭਰਾ ਜਿੰਨੇ ਵੀ ਵੀਰ ਫਿਰਦੇ ਜਾ ਰਹੇ ਨੇ ਅੱਜ ਦੇ ਇਸ ਦੰਗਲ ਦੇ ਵਿੱਚ, ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਆ। ਪਰ ਇਧਰਲੇ ਪਾਸੇ ਕੌਣ ਬੱਲੇ ਬੱਲੇ ਕਰਵਾਵੇਗਾ ਕਿ ਮੈਗੀਆਂ ਦੇ ਨਾਲ ਨਹੀਂ ਕਦੇ ਭਲਵਾਨ ਰੱਜਦੇ,
ਆ ਉੱਡਦੇ ਜਹਾਜ਼ਾਂ ਨੂੰ ਨੀ ਰੋੜੇ ਵੱਜਦੇ,
ਇਹ ਕਦੇ ਨਾ ਪੜਾਕੂ ਮੂਹਰੇ ਅੜੇ ਡਿਗਰੀ,
ਆ ਚੋਰਾਂ ਮੂਹਰੇ ਅੜਦੇ ਨੀ ਜਿੰਨੇ ਸੋਹਣਿਆ,
ਉਹ ਮਾਵਾਂ ਦੀਆਂ ਛਾਤੀਆਂ ਵਿੱਚੋਂ ਜਿਹੜੀ ਮਿਲਦੀ ਦਲੇਰੀ,
ਆ ਪੈਕਟਾਂ ਦੇ ਦੁੱਧ ਕਿੱਥੇ ਦਿੰਦੇ ਸੋਹਣਿਆ, ਜੋ ਮਾਵਾਂ ਦੇ ਦੁੱਧਾਂ ਵਿੱਚੋਂ ਮਿਲਣੀ ਦਲੇਰੀ।
ਉਹ ਪੈਕਟਾਂ ਦੇ ਪੈਕਟਾਂ ਦੇ ਦੁੱਧ ਕਿੱਥੇ ਦਿੰਦੇ ਸੋਹਣਿਆ, ਇਹ ਦਲੇਰੀ। ਆਹ ਵੇਖੋ ਵੀ ਇੱਕ ਜਨੂਨ, ਇੱਕ ਜਿਹੜੀ ਐਨਕੇ ਦੇ ਵੀ ਇੱਕ ਦਲੇਰੀ ਹੁੰਦੀ ਹੈ ਨਾ, ਇਹ ਅੰਦਰੋਂ ਖੂਨ ਦੇ ਵਿੱਚੋਂ ਮਿਲਦੀ ਹੈ। ਕੌਣ ਬੱਲੇ ਬੱਲੇ ਕਰਵਾਓ? ਆਹ ਵੇਖੋ ਸਾਹਮਣੇ ਹੁਣ ਕੌਣ ਆਹ ਕਿਹਨੂੰ ਢਾਊ, ਗੱਲ ਕੌਣ ਟਿਕਾਣੇ ਲਾਊ? ਆਹ ਸੰਗਤ ਪੁੱਜੀ ਹੋਈ ਹੈ, ਬਾਬਾ ਜਾਨਕੀ ਦਾਸ ਜੀ ਦੀ ਅਪਾਰ ਕਿਰਪਾ ਹੈ। ਬਸੰਤ ਪੰਚਮੀ ਦਾ ਦਿਹਾੜਾ, ਸਾਰਿਆਂ ਨੂੰ ਵਧਾਈਆਂ ਨੇ ਅੱਜ, ਸਾਰਿਆਂ ਨੂੰ ਵਧਾਈਆਂ ਨੇ। ਪਰ ਵੇਖੋ ਸਾਹਮਣੇ ਇਧਰ ਮਾਣ ਸਤਿਕਾਰ ਜਿਹੜੇ ਕੀਤੇ ਜਾਣੇ ਆ ਸਾਡੇ ਭਰਾਵਾਂ ਦੇ, ਵਿਸ਼ੇਸ਼ ਤੌਰ ਤੇ ਮਾਣ ਸਤਿਕਾਰ ਜਿਹੜੇ ਕੀਤੇ ਜਾਣੇ ਆ, ਸਾਰੇ ਭਰਾਵਾਂ ਦਾ ਧੰਨਵਾਦ ਹੈ ਜਿੰਨੇ ਵੀਰ ਜਿਹੜੇ ਪੁੱਜੇ ਆ ਬਾਈ ਜੱਗੀ ਡੋਟ ਉਹਨਾਂ ਦੇ ਪਿਆਰ ਦੇ ਸਦਕਾ।
ਬਿਲਕੁਲ, ਬਹੁਤ ਬਹੁਤ ਧੰਨਵਾਦ ਹੈ।
ਉਧਰ ਬਾਈ ਯੁਵਰਾਜ ਮਾਵੀ, ਗੋਰੀ ਗੁਰਮਾ, ਗਗਨ ਨਾਥਾ ਦਾ ਜਿਹੜਾ ਮਾਨ ਸਨਮਾਨ ਜਿਹੜਾ ਕੀਤਾ ਜਾ ਰਿਹਾ ਹੈ ਸਾਡੀ ਪ੍ਰਬੰਧਕੀ ਕਮੇਟੀ ਵੱਲੋਂ, ਬਾਈ ਗਗਨ ਨੱਥ ਉਹਨਾਂ ਦਾ ਵਿਸ਼ੇਸ਼ ਤੌਰ ਤੇ, ਬਾਈ ਗੁਰਬਾਜ ਉਹਨਾਂ ਦਾ, ਮਾਵੀ ਸਾਹਿਬ ਉਹਨਾਂ ਦਾ ਵਿਸ਼ੇਸ਼ ਤੌਰ ਤੇ ਮਾਨ ਸਨਮਾਨ ਜਿਹੜਾ ਕੀਤਾ ਜਾ ਰਿਹਾ ਹੈ। ਸਾਰੇ ਭਰਾਵਾਂ ਦਾ ਧੰਨਵਾਦ ਹੈ ਜਿੰਨੇ ਵੀਰ ਪੁੱਜੇ ਅੱਜ ਦੇ ਇਸ ਦੰਗਲ ਦੇ ਵਿੱਚ, ਸਾਰਿਆਂ ਦਾ ਸਤਿਕਾਰ ਇੱਥੇ ਮਾਣ ਸਤਿਕਾਰ ਜਿਹੜੇ ਕੀਤੇ ਜਾ ਰਹੇ ਹੈ, ਸਾਰਿਆਂ ਦਾ ਧੰਨਵਾਦ ਹੈ। ਗੁਰਬਾਜ ਮਾਵੀ ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਆਪਾਂ। ਪਰ ਇਧਰਲੇ ਪਾਸੇ ਕੁਸ਼ਤੀ ਬੜੀ ਜ਼ਬਰਦਸਤ ਹੈ, ਲੈ ਵੀ ਸ਼ੇਰ ਦੇ ਕਹਾਣੀ ਗੱਭਰੂਆ।
ਲਓ ਸਿਰੇ ਦਾ ਮੁਕਾਬਲਾ ਚੋਟੀ ਦਾ ਮੇਰੇ ਵੀਰੋ, ਕੌਣ ਬੱਲੇ ਬੱਲੇ ਕਰਵਾਵੇਗਾ ਅੱਜ ਕਿਹਦੇ ਵੀ ਗੱਲਾਂ ਕੌਣ ਟਿਕਾਣੇ ਲਾਊ। ਲਓ ਵੇਖੋ ਸਾਹਮਣੇ ਇਧਰਲੇ ਪਾਸੇ ਸਾਰੇ ਭਰਾਵਾਂ ਦਾ ਮਾਵੀ ਸਾਹਿਬ ਉਹਨਾਂ ਦਾ ਧੰਨਵਾਦ ਕਰਦੇ ਹਾਂ ਆਪਾਂ ਵਿਸ਼ੇਸ਼ ਤੌਰ ਤੇ। ਅਗਲੀ ਪੰਜਾਬੀ ਦੇ ਲਈ ਵੱਡੇ ਮਾਣ ਭਰਾਵਾਂ ਨੇ, ਗੁਰਮਾਂ ਵਾਲਿਆਂ ਨੇ ਵਿਸ਼ੇਸ਼ ਤੌਰ ਤੇ ਪੁੱਜਦੇ ਕੀਤੇ ਆ, ਬਹੁਤ ਬਹੁਤ ਧੰਨਵਾਦ ਹੈ। ਇੱਥੇ ਕਹਿੰਦੇ ਵੀ ਸਾਹਮਣੇ ਕੌਣ ਬੱਲੇ ਬੱਲੇ ਕਰਵਾਊ, ਸਿਰੇ ਦਾ ਮੈਚ ਚੋਟੀ ਦਾ ਮੇਰੇ ਮਿੱਤਰੋ। ਅੱਜ ਕਿਹਦੇ ਗੱਲਾਂ ਟਿਕਾਣੇ ਲੱਗਣਗੀਆਂ, ਪਰ ਕੌਣ ਜਿੱਤੇਗਾ ਜਿਹਨੇ ਮਿਹਨਤ ਲਾਈ ਹੈ। ਆਹ ਵੇਖੋ ਸਾਹਮਣੇ ਇਧਰਲੇ ਪਾਸੇ ਸੋਨੂ ਪਹਿਲਵਾਨ ਸਲੇਮਪੁਰ, ਆਹ ਵੇਖੋ ਵੀ ਲੱਤੀ ਲੱਗਦਾ, ਪਰ ਬਹੁਤ ਸੋਹਣਾ ਬਚਾ ਕਰਕੇ ਇਹ ਮੋਟੀ ਪਹਿਲਵਾਨ ਹੈ ਚੰਡੀਗੜ੍ਹੀਆ, ਮੋਟੀ ਚੰਡੀਗੜ੍ਹੀਆ। ਆਹ ਵੇਖੋ ਗੱਲਾਂ ਵੱਖਰੀਆਂ ਦੋਨੋਂ ਪਹਿਲਵਾਨਾਂ ਦਰਮਿਆਨ। ਪੰਜਾਬੀ ਲਾਈਵ ਟੀਵੀ ਦੀ ਸਮੁੱਚੀ ਟੀਮ ਦਾ ਧੰਨਵਾਦ ਹੈ। ਪੰਮਾ ਕਾਈਨਾਰ ਸਾਡਾ ਵੀਰ ਪੁੱਜਿਆ ਹੋਇਆ ਲੈ ਕੇ, ਪਰ ਕੌਣ ਬੱਲੇ ਬੱਲੇ ਕਰਵਾਓ। ਮਾਨਿਆ ਮੈਨੂੰ ਲੱਗਦਾ ਅਗਲੀ ਕੁਸ਼ਤੀ ਹੋਣੀ ਹੈ, ਤਿਆਰ ਹੋ ਜੀ ਮੇਰਾ ਛੋਟਾ ਵੀਰ ਮਾਨਾ ਪਹਿਲਵਾਨ ਵੀ ਤਿਆਰ ਹੋ ਜਵੇ। ਉਧਰ ਜਿਹਦੇ ਨਾਲ ਕੁਸ਼ਤੀ ਉਹ ਵੀ ਤਿਆਰੀ ਵਿੱਚ ਰਹੇਗਾ, ਕਿਉਂਕਿ ਤਿੰਨ ਕੁ ਕੁਸ਼ਤੀਆਂ ਮੈਨੂੰ ਲੱਗਦਾ ਬਚਦੀਆਂ ਨੇ ਮੋਜੀਆ।
ਬਿਲਕੁਲ ਬਿਲਕੁਲ, ਕੁਝ ਕੁ ਜਿਹੜੀਆਂ ਕੁਸ਼ਤੀਆਂ ਬਾਕੀ ਨੇ। ਆਹ ਵੇਖੋ ਸਾਹਮਣੇ ਮਾਨਾ ਡੋਮਛੇੜੀ ਤੇ ਕਰਮਾ ਪਟਿਆਲਾ, ਆਹ ਮਾਲ ਜਿਹੜੇ ਰੈਡੀ ਹੋ ਜਾਣਗੇ। ਲਓ ਸਾਹਮਣੇ ਮੋਢੀ ਚੰਡੀਗੜ੍ਹ ਤੇ ਸੋਨੂ ਸਲੇਮਪੁਰ ਇਸ ਵੇਲੇ ਚੱਲ ਰਿਹਾ ਮੁਕਾਬਲਾ। ਆਹ ਵੇਖੋ ਕਿ ਕੱਦ ਨਾਲ ਉੱਚੇ ਕਿਰਦਾਰ ਨਹੀਂ ਉਹ ਮਿਲਦੇ, ਮੇਲਿਆਂ 'ਚ ਮੁੱਲ ਸਰਦਾਰ ਨਹੀਂ ਉਹ ਮਿਲਦੇ, ਮੇਲਿਆਂ 'ਚ ਮੁੱਲ ਸਰਦਾਰ ਨਹੀਂ ਉਹ ਮਿਲਦੇ। ਲਓ ਇੱਕ ਪਾਸੇ ਸਿੱਖੀ ਸਰੂਪ ਦੇ ਵਿੱਚ ਇਹ ਆ ਸੋਨੂ, ਇਹ ਵੀ ਕਹਿੰਦੇ ਮੇਰੇ ਵੀਰੇ ਵਧੀਆ ਘੋਲੀ ਦਾ ਮਾਲਕ ਹੈ। ਇੱਕ ਪਾਸੇ ਮੈਂ ਵੇਖ ਰਿਹਾ ਵੀ ਲਓ ਮੋਢੀ ਚੰਡੀਗੜ੍ਹ ਤੋਂ ਸੋਨੂ ਸਲੇਮਪੁਰ, ਐਨ ਮੁਕਾਬਲਾ ਟੱਕਰ ਦਾ ਜਿਹੜਾ ਚੱਲ ਰਿਹਾ, ਕਿਹੜਾ ਜਿੱਤੇਗਾ ਕਿਹੜਾ ਹਰੇਗਾ ਇਹ ਤੇ ਸ਼ੱਕ ਰਹਿਣੀ ਹੈ। ਆਹ ਮੇਲੇ ਕਹਿੰਦੇ ਅੱਜ Ballomajra 'ਚ ਚੱਲਦਾ ਤੇ
ਆਹ ਧੱਕ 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 ਪਈ ਹੋਈ ਹੈ, ਵਾਕਈ ਧੱਕ ਪਈ ਹੋਈ ਹੈ ਅੱਜ ਬੱਲੋ ਮਾਜਰੇ ਦੇ ਵਿੱਚ। ਆਹ Kushti Dangal ਚੱਲ ਰਿਹਾ ਹੈ, ਇੱਥੇ ਗੱਲਾਂ ਟਿਕਾਣੇ ਲੱਗਣੀਆਂ ਨੇ। ਐ ਸਿਰੇ ਦਾ ਜਿਹੜਾ ਐਨ ਕਹਦੇ ਵੀ ਦੰਗਲ, ਐਨ ਕਹਦੇ ਵੀ ਚੋਟੀ ਦੀਆਂ ਤਿੰਨ ਕੁਸ਼ਤੀਆਂ ਹਲੇ ਬਾਕੀ ਹੈ, ਲੱਖ ਲੱਖ ਦੀਆਂ ਦੋ ਝੰਡੀਆਂ ਹਲੇ ਬਾਕੀ ਹੈ। ਕਿਹਨੇ ਬੱਲੇ ਬੱਲੇ ਕਰਵਾਉਣੀ ਹੈ? ਉਧਰ ਬਾਈ ਸੋਨੂ ਬੈਦਵਾਨ ਕਾਰ ਟ੍ਰੈਂਡਸ ਤੋਂ ਵਿਸ਼ੇਸ਼ ਤੌਰ ਤੇ ਪੁੱਜਿਆ ਹੋਇਆ ਹੈ, ਨਾਲ ਰਵੀ ਮਲਹੋਤਰਾ ਜੀ ਆਏ ਹੋਏ ਹੈ। ਬਾਈ ਗੁਰਪ੍ਰੀਤ ਗੁਰੀ ਬਾਸੀ ਨਾਲ ਭਰਾਵਾਂ ਵਰਗਾ ਪਿਆਰ ਹੈ, ਬਾਈ ਜੱਗੀ ਡੁੱਲਟਣਾ ਦੇ ਨਾਲ ਭਰਾਵਾਂ ਵਰਗਾ ਪਿਆਰ ਹੈ।
ਵੱਡਾ ਪਿਆਰਾ ਵੱਡੇ ਵੀਰ ਉਚੇਚੇ ਤੌਰ ਤੇ ਪੁੱਜੇ ਹੋਏ ਹੈ। ਗੁਰੀ ਵਾਸੀ ਸਾਡਾ ਜ਼ਿੰਦਗੀ ਦਾ ਪਰਮ ਮਿੱਤਰ ਹੈ ਸੋਨੂ ਬੈਦਵਾਨ, ਰਵੀ ਮਲਹੋਤਰਾ ਸਾਡੇ ਵੀਰ ਕਹਿੰਦੇ ਕਾਰ ਟ੍ਰੈਂਡਜ਼ ਮੋਹਾਲੀ ਦੇ ਵਿੱਚ ਮੰਨੀ ਪਰਮੰਨੀ ਮੇਰੇ ਵੀਰੋ ਡੀਲਰਿੰਗ ਆ ਸਾਡੇ ਭਰਾਵਾਂ ਦਾ, ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਉਧਰ ਸੁੱਖੀ ਸਾਡਾ ਵੀਰ ਮੰਡੀ ਗੋਬਿੰਦਗੜ੍ਹ ਵਾਲਾ ਹੈ, ਉਚੇਚੇ ਤੌਰ ਤੇ ਵੱਡਾ ਵੀਰ ਪੁੱਜਿਆ ਹੋਇਆ ਹੈ।
ਉੱਚੇ ਉੱਚੇ ਤੌਰ ਤੇ ਵੱਡਾ ਵੀਰ ਜਿਹੜਾ ਸੁੱਖੀ ਸਾਡਾ ਵੀਰ ਮੰਡੀ ਗੋਬਿੰਦਗੜੀਆ ਪੁੱਜਿਆ ਹੋਇਆ ਹੈ।
ਕਿਉਂਕਿ ਭਰਾਵਾਂ
ਔਰ ਉਧਰ ਵੱਡਾ ਵੀਰ ਤਰਨਜੀਤ ਸਿੰਘ ਜੀ ਘੋਲੂ, ਕਰਨਵੀਰ ਬਾਸੀ ਕਾਲਾ ਬਾਈ ਤੇ ਨਾਲ ਮਨਪ੍ਰੀਤ ਸਿੰਘ ਜੀ ਮੰਨਾ ਤੇ ਨਾਲ ਰਿੰਕੂ ਡੋਲਟ, ਸਾਰਿਆਂ ਦਾ ਧੰਨਵਾਦ ਹੈ। ਵਿਸ਼ੇਸ਼ ਤੌਰ ਤੇ ਬਾਈ ਗੁਰਮਿੰਦਰ ਸਿੰਘ ਕਹਿੰਦਾ ਵੀ ਦਿਲੋਂ ਧੰਨਵਾਦ ਹੈ ਸਾਰੇ ਵੀਰਾਂ ਦਾ। ਲੈ ਵੀ ਕੁਲਵੀਰ, ਸ਼ੇਰ ਕਹਾਣੀ ਮੇਰਾ ਵੀਰ।
ਆਓ ਸਿਰੇ ਦਾ ਮੇਰੇ ਵੀਰੋ ਕੁਸ਼ਤੀ ਦੰਗਲ ਸਿਰੇ ਦੀ ਟੱਕਰ ਹੈ। Welcome ਆ ਜੀ ਆਇਆਂ ਨੂੰ, ਬੱਲੋ ਮਾਜਰੇ ਦੀ ਧਰਤੀ ਹੈ। ਧੰਨ ਧੰਨ ਬਾਬਾ ਜਾਨਕੀ ਦਾਸ ਜੀਆਂ ਦੀ ਵੱਡੀ ਕਿਰਪਾ ਹੈ ਮੇਰੇ ਪਿੰਡ ਤੇ ਬਾਬੇ ਦੀਆਂ ਮਿਹਰਾਂ ਨੇ। ਉਧਰ ਸਰਦਾਰ ਮਹਿੰਦਰ ਸਿੰਘ ਜੀ ਸੁਹਾਣਾ ਹੈ, ਉਹ ਵੀ ਉਚੇਚੇ ਤੌਰ ਤੇ ਪੁੱਜਦੇ ਜਾ ਰਹੇ ਆ। ਬਿੱਲਾ ਨਾਨੋ ਮਾਜਰੇ ਵਾਲਾ ਹੈ, ਇਹ ਪ੍ਰਸਿੱਧ ਸਾਡੇ ਵੀਰ ਪ੍ਰਸਿੱਧ ਪ੍ਰਮੋਟਰ।